ਅੰਮ੍ਰਿਤਸਰ ਸਾਹਿਬ ਦੀ ਯਾਤਰਾ। 14 ਸਤੰਬਰ 2024 ਨੂੰ ਅਚਾਨਕ ਹੀ ਅੰਮ੍ਰਿਤਸਰ ਜਾਣ ਦਾ ਪਲਾਨ ਬਣ ਗਿਆ। ਅਸੀਂ, ਮੈਂ, ਮੇਰੇ ਪਤੀ ਅਤੇ ਮੇਰਾ ਬੱਚਾ ਅਤੇ ਇੱਕ ਅਸੀਂ ਸਾਡੇ ਭੂਆ ਜੀ ਨੂੰ ਨਾਲ ਲੈ ਕੇ ਗਏ ਸੀ, ਤਾਂ ਕਿ ਮੇਰੇ ਨਾਲ ਰਹਿਣਗੇ ਅਤੇ ਮੈਨੂੰ ਇਸ਼ਨਾਨ ਕਰਨ ਵੇਲੇ ਵੀ ਠੀਕ ਰਹੂਗਾ। ਅਸੀਂ ਤਕਰੀਬਨ ਸਵੇਰੇ 7 ਵਜੇ ਘਰੋਂ ਚੱਲ ਪਏ ਅਤੇ 9 ਕੁ ਵਜੇ ਅਸੀਂ ਗੁਰਦੁਆਰਾ ਅੜੀਸਰ ਸਾਹਿਬ ਪੁੱਜ ਗਏ। ਮੈਂ ਪਹਿਲਾਂ ਪਿੰਡ ਵਿੱਚੋਂ ਜਥਾ ਗਿਆ ਸੀ, ਉਹਨਾਂ ਨਾਲ ਗਈ ਸੀ ਉਦੋਂ। ਅਸੀਂ ਇੰਨੇ ਗੁਰਦੁਆਰਾ ਸਾਹਿਬ ਨਹੀਂ ਗਏ ਸੀ, ਇਸ ਲਈ ਮੈਨੂੰ ਇਸ ਵਾਰ ਬਹੁਤ ਚੰਗਾ ਲੱਗਿਆ ਤੇ ਮੈਂ ਸਾਰੇ ਗੁਰੂ ਘਰਾਂ ਦੇ ਤੇ ਇਤਿਹਾਸ ਬਾਰੇ ਪੂਰੀ ਜਾਣਕਾਰੀ ਲਈ। ਗੁਰਦੁਆਰਾ ਅੜੀਸਰ ਸਾਹਿਬ ਵਿਖੇ ਪਾਤਸ਼ਾਹੀ ਨੌਵੀਂ ਆਏ ਸਨ। ਗੁਰੂ ਜੀ ਪੱਕੇ ਗੁਰੂਸਰ ਤੋਂ ਕੱਚੇ ਗੁਰੂਸਰ ਹੁੰਦੇ ਹੋਏ ਪਿੰਡ ਧੌਲੇ ਪੁੱਜੇ, ਜਿੱਥੇ ਗੁਰੂ ਜੀ ਦਾ ਘੋੜਾ ਅੜੀ ਕਰਨ ਲੱਗ ਪਿਆ ਸੀ। ਪਿੰਡ ਦੇ ਲੋਕਾਂ ਨੇ ਗੁਰੂ ਜੀ ਕੋਲੋਂ ਇਸ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ ਕਿ ਇਸ ਪਿੰਡ ਵਿੱਚ ਮੁਸਲਮਾਨ ਜ਼ਿਮੀਂਦਾਰਾਂ ਦਾ ਤੰਬਾਕੂ ਬੀਜਿਆ ਹੋਇਆ ਹੈ, ਇਸ ਲਈ ਘੋੜਾ ਅੱਗੇ ਨਹੀਂ ਜਾ ਰਿਹਾ, ਅੜੀ ਕਰ ਰਿਹਾ ਸੀ ਘੋੜਾ। ਪਰ ਕੋਈ ਸਮਾਂ ਇਹੋ ਜਿਹਾ ਆਵੇਗਾ ਕਿ ਇੱਥੇ ਦੇ ਲੋਕ ਵੀ ਸਿੱਖ ਹੋਣਗੇ ਤੇ ਇਸ ਤੰਬਾਕੂ ਵਾਲੀ ਜਗ੍ਹਾ ਤੇ ਗੁਰੂ ਘਰ ਬਣ ਜਾਣਗੇ ਅਤੇ ਇੱਥੇ ਅਰਦਾਸ ਕਰਨ ਤੇ ਲੋਕਾਂ ਦੇ ਅੜੇ ਹੋਏ ਕੰਮ ਬਣਿਆ ਕਰਨਗੇ। ਅੱਜ ਉਹ ਗੱਲ ਸਿੱਧ ਹੋ ਗਈ ਤੇ ਉਸ ਸਥਾਨ ਤੇ ਗੁਰਦੁਆਰਾ ਸਾਹਿਬ ਸਥਿਤ ਹੈ। ਉੱਥੇ ਮੱਥਾ ਟੇਕ ਕੇ ਅਸੀਂ ਗੁਰਦੁਆਰਾ ਈਸਰ ਧਾਮ ਹਰੀਕੇ ਨਾਨਕਸਰ ਗਏ, ਜੋ ਕਿ ਇੱਕ ਦਰਿਆ ਦੇ ਕੰਢੇ ਤੇ ਹੈ। ਇੱਥੇ ਅਸੀਂ ਮੱਥਾ ਟੇਕਣ ਤੋਂ ਬਾਅਦ ਦਰਿਆ ਦਾ ਦ੍ਰਿਸ਼ ਵੇਖਿਆ। ਰੰਗ ਬਰੰਗੀਆਂ ਚਿੜੀਆਂ, ਮੂਰਤੀਆਂ, ਜਿਨ੍ਹਾਂ ਵਿੱਚ ਔਰਤਾਂ ਚੱਕੀ ਪੀਂਹਦੀਆਂ, ਭੱਤਾ ਲੈ ਕੇ ਖੇਤ ਨੂੰ ਜਾਂਦੀਆਂ, ਮਰਦ ਬਲਦਾਂ ਨਾਲ ਹਲ ਵਾਹੁੰਦੇ ਤੇ ਹਿਰਨ, ਛੋਟੇ ਬੱਚੇ ਅਤੇ ਬਾਬਾ ਫਰੀਦ ਜੀ ਦੀ ਬੜੀ ਸੋਹਣੀ ਮੂਰਤੀ ਵੇਖੀ, ਜਿਸ ਵਿੱਚ ਬਾਬਾ ਜੀ ਕਾਵਾਂ ਨਾਲ ਗੱਲਾਂ ਕਰ ਰਹੇ ਨੇ ਕਿ ਕਾਵਾਂ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ। ਭਾਵ ਮੇਰਾ ਮਾਸ ਬੇਸ਼ੱਕ ਖਾ ਲਓ, ਪਰ ਮੇਰੀਆਂ ਅੱਖਾਂ ਨਾ ਖਾਇਓ, ਮੈਨੂੰ ਮੇਰੇ ਗੁਰੂ ਨਾਲ ਮਿਲਣ ਦੀ ਆਸ ਹੈ। ਬਹੁਤ ਹੀ ਸੋਹਣਾ ਫੁੱਲਾਂ ਦਾ ਬਗੀਚਾ ਵੀ ਵੇਖਿਆ। ਫਿਰ ਅਸੀਂ ਉੱਥੋਂ ਚਾਲੇ ਪਾਏ। ਅੱਗੇ ਅਸੀਂ ਗੁਰਦੁਆਰਾ ਤਰਨ ਤਾਰਨ ਸਾਹਿਬ ਪੁੱਜੇ।
ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ। ਇਹ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਿਤੀ 17 ਵਿਸਾਖ 1647 ਈਸਵੀ ਬਿਕਰਮੀ ਪਹਿਲਾਂ ਸਰੋਵਰ ਖੁਦਵਾਇਆ ਤੇ ਫਿਰ ਸੰਮਤ 1653 ਈਸਵੀ ਵਿੱਚ ਨਗਰ ਦੀ ਨੀਂਹ ਰੱਖ ਕੇ ਆਬਾਦ ਕੀਤਾ। ਇਸ ਗੁਰਦੁਆਰਾ ਸਾਹਿਬ ਵਿੱਚ ਸਰੋਵਰ ਦੀ ਲੰਬਾਈ ਤਕਰੀਬਨ 25 ਕਿੱਲੇ ਦੱਸੀ ਜਾ ਰਹੀ ਹੈ। ਇੱਥੇ ਮੱਥਾ ਟੇਕਣ ਤੋਂ ਬਾਅਦ ਅਸੀਂ ਪਿੰਡ ਝਬਾਲ ਗੁਰਦੁਆਰਾ ਝੁਲਣੇ ਸਾਹਿਬ ਪੁੱਜੇ। ਇੱਥੋਂ ਦਾ ਇਤਿਹਾਸ ਬਾਰੇ ਵੀ ਮੈਂ ਨਹੀਂ ਜਾਣ ਸਕੀ, ਪਰ ਇੱਥੇ ਅਸੀਂ ਤਲਾਬ ਵਿੱਚ ਮਛਲੀਆਂ ਵੇਖ ਕੇ ਬਹੁਤ ਖੁਸ਼ ਹੋਏ, ਕਿਉਂਕਿ ਇੱਥੇ ਬਹੁਤ ਸਾਰੀਆਂ ਮੱਛੀਆਂ ਸਨ ਅਤੇ ਉਹ ਜਿਸ ਦਿਸ਼ਾ ਵੱਲ ਅਸੀਂ ਜਾ ਰਹੇ ਸੀ, ਸਾਡੇ ਨਾਲ ਹੀ ਉਹ ਵੀ ਜਾ ਰਹੀਆਂ ਸਨ, ਜਿਵੇਂ ਕੁਝ ਖਾਣ ਲਈ ਮੰਗ ਰਹੀਆਂ ਸੀ। ਮੂੰਹ ਵੀ ਖੋਲ੍ਹ ਰਹੀਆਂ ਸੀ ਸਾਡੇ ਵੱਲ, ਪਰ ਅਫਸੋਸ ਸਾਡੇ ਕੋਲ ਉਹਨਾਂ ਦੇ ਖਾਣ ਲਾਇਕ ਕੁਝ ਵੀ ਨਹੀਂ ਸੀ। ਫਿਰ ਅਸੀਂ ਉੱਥੋਂ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਚਲੇ ਗਏ, ਜਿੱਥੇ ਸਾਨੂੰ ਬੇਸਣੀ ਗੰਢਿਆਂ ਵਾਲੀਆਂ ਰੋਟੀਆਂ ਦਾ ਪ੍ਰਸ਼ਾਦ ਦਿੱਤਾ ਗਿਆ। ਸਾਨੂੰ ਸਾਰਿਆਂ ਨੂੰ ਉਹ ਪ੍ਰਸ਼ਾਦ ਬਹੁਤ ਸਵਾਦ ਲੱਗਿਆ। ਉੱਥੇ ਕੁਝ ਟਾਈਮ ਆਰਾਮ ਕਰਕੇ ਅਸੀਂ ਅੱਗੇ ਚਲੇ ਗਏ ਅਤੇ ਪਿੰਡ ਬਾਸਰਕੇ ਪੁੱਜੇ, ਜਿੱਥੇ ਅਸੀਂ ਗੁਰਦੁਆਰਾ ਸੰਨ ਸਾਹਿਬ ਦੇ ਦਰਸ਼ਨ ਕੀਤੇ। ਇਹ ਗੁਰਦੁਆਰਾ ਸਾਹਿਬ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦਾ ਹੈ। ਇੱਥੇ ਉਹਨਾਂ ਨੇ ਪਾਤਸ਼ਾਹੀ ਦੂਜੀ ਯਾਨੀ ਗੁਰੂ ਅੰਗਦ ਦੇਵ ਜੀ ਦੀ 12 ਸਾਲ ਸੇਵਾ ਕਰਨ ਤੋਂ ਬਾਅਦ ਗੁਰੂ ਜੀ ਨੇ ਉਹਨਾਂ ਨੂੰ ਗੁਰਗੱਦੀ ਬਖਸ਼ਿਸ਼ ਕੀਤੀ ਤੇ ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਭਾਈ ਦਾਤੂ ਜੀ ਤੋਂ ਝੱਲ ਨਾ ਹੋਈ ਤੇ ਉਹਨਾਂ ਨੇ ਗੁਰੂ ਜੀ ਨੂੰ ਗੁਰਗੱਦੀ ਤੇ ਬੈਠਿਆਂ ਨੂੰ ਲੱਤ ਮਾਰੀ ਤੇ ਆਪ ਦੀ ਈਰਖਾ ਤੋਂ ਦੂਰ ਰਹਿਣ ਲਈ ਇਸ ਜਗ੍ਹਾ ਤੇ ਆਏ। ਇੱਕ ਕੱਚੇ ਕੋਠੇ ਵਿੱਚ ਬੈਠ ਕੇ ਭਗਤੀ ਕਰਨ ਲੱਗੇ ਅਤੇ ਬਾਹਰ ਲਿਖ ਦਿੱਤਾ ਕਿ ਜੋ ਇਹ ਦਰਵਾਜ਼ਾ ਖੋਲ੍ਹ ਕੇ ਮੇਰੀ ਭਗਤੀ ਭੰਗ ਕਰੇਗਾ, ਉਹ ਸਿੱਖ ਨਹੀਂ ਹੋਵੇਗਾ। ਸਿੱਖ ਸੰਗਤ ਗੁਰੂ ਨੂੰ ਲੱਭਣ ਲਈ ਇੱਧਰ ਉੱਧਰ ਭਟਕ ਰਹੀ ਸੀ ਅਤੇ ਫਿਰ ਬਾਬਾ ਬੁੱਢਾ ਜੀ ਕੋਲ ਅਰਦਾਸ ਕੀਤੀ, ਸਾਨੂੰ ਸਾਡੇ ਗੁਰੂ ਨਾਲ ਮਿਲਾਓ। ਤਾਂ ਬਾਬਾ ਜੀ ਨੇ ਇਸ ਸਥਾਨ ਤੇ ਆਏ ਅਤੇ ਉਸ ਕਮਰੇ ਉੱਤੇ ਇਹ ਲਿਖਿਆ ਦੇਖ ਕੇ ਦਰਵਾਜ਼ਾ ਨਹੀਂ ਖੋਲ੍ਹਣਾ, ਤਾਂ ਉਹਨਾਂ ਨੇ ਕਮਰੇ ਦੀ ਮਗਰਲੀ ਕੰਧ ਨੂੰ ਸੰਨ੍ਹ ਲਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਸੰਗਤਾਂ ਨੂੰ ਵੀ ਕਰਵਾਏ। ਇਸ ਤਰ੍ਹਾਂ ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਸੰਨ ਸਾਹਿਬ ਪਿਆ। ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਅਤੇ ਸ਼ਾਮ ਹੋ ਚੁੱਕੀ ਸੀ ਅਤੇ ਅਸੀਂ ਉਸ ਸਮੇਂ ਕਟਾਈ ਬਾਰਡਰ ਤੇ ਪਰੇਡ ਬਹੁਤ ਉੱਚੀ ਸੀ। ਬਹੁਤ ਸਾਰੀਆਂ ਪੌੜੀਆਂ ਚੜ੍ਹ ਕੇ ਸਾਨੂੰ ਉੱਪਰ ਚੜ੍ਹਨਾ ਪਿਆ, ਜਿਸ ਕਰਕੇ ਸਾਨੂੰ ਬਹੁਤ ਜ਼ਿਆਦਾ ਥਕਾਵਟ ਹੋ ਗਈ ਮਹਿਸੂਸ ਹੋਈ। ਅਸੀਂ ਦਰਬਾਰ ਸਾਹਿਬ ਪੁੱਜ ਗਏ। ਪਹਿਲਾਂ ਇੱਕ ਸਰਾਂ ਵਿੱਚ ਆਰਾਮ ਕਰਨ ਬਾਰੇ ਸੋਚਿਆ। ਕੁਝ ਟਾਈਮ ਆਰਾਮ ਕਰਕੇ ਅਸੀਂ ਲੰਗਰ ਛਕਿਆ ਅਤੇ ਸੌਂ ਗਏ। ਸਵੇਰੇ ਜਲਦੀ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ। ਤਖਤ ਸਾਹਿਬ ਤੇ ਮੱਥਾ ਟੇਕਿਆ, ਲੰਗਰ ਛਕਿਆ ਅਤੇ ਉੱਥੋਂ ਚਾਲੇ ਪਾ ਦਿੱਤੇ ਆਉਣ ਲਈ। ਅਸੀਂ ਗੁਰਦੁਆਰਾ ਸ੍ਰੀ ਤਪਿਆਣਾ ਸਾਹਿਬ ਵੀ ਗਏ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਅੰਗਦ ਦੇਵ ਜੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਦੇ ਸ਼ਬਦ ਕੀਰਤਨ ਕਰਦੇ ਰਹੇ। ਇਸ ਸਥਾਨ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਪਾਸੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਾਖੀ ਸੁਣ ਕੇ ਭਾਈ ਪੈੜਾ ਜੀ ਪਾਸੋਂ ਲਿਖਵਾਈ ਸੀ। ਫਿਰ ਅਸੀਂ ਗੁਰਦੁਆਰਾ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਥਾਨ ਤੇ ਬਣੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਅਤੇ ਉੱਥੋਂ ਗ੍ਰੰਥੀ ਸਿੰਘ ਕੋਲੋਂ ਮੈਂ ਇਤਿਹਾਸ ਤੋਂ ਵੀ ਜਾਣੂ ਹੋਈ ਕਿ ਕਿਵੇਂ ਬਾਬਾ ਜੀ ਨੇ ਇਸ ਜਗ੍ਹਾ ਤੇ ਸ਼ਹੀਦੀ ਪਾਈ ਤੇ ਕੁਝ ਕੁ ਦੂਰੀ ਤੇ ਹੀ ਬਾਬਾ ਨੌਧ ਸਿੰਘ ਜੀ ਦਾ ਗੁਰੂ ਘਰ ਸਥਿਤ ਸੀ। ਉਹਨਾਂ ਨੇ ਵੀ ਇਸ ਜੰਗ ਵਿੱਚ ਸ਼ਹੀਦੀ ਪਾਈ ਸੀ। ਇਸ ਗੁਰਦੁਆਰਾ ਸਾਹਿਬ ਅਸੀਂ ਗੋਲ ਗੱਪਿਆਂ ਦਾ ਲੰਗਰ ਵੀ ਛਕਿਆ ਅਤੇ ਮੇਰਾ ਬੱਚਾ ਲੰਗਰ ਛਕ ਕੇ ਬਹੁਤ ਖੁਸ਼ ਹੋਇਆ। ਉਸ ਤੋਂ ਬਾਅਦ ਅਸੀਂ ਪਾਤਸ਼ਾਹੀ ਤੀਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਗੁਰਪੁਰਬ ਤੇ ਗੁਰਦੁਆਰਾ ਬਾਉਲੀ ਸਾਹਿਬ ਗੋਬਿੰਦਵਾਲ ਵਿਖੇ ਨਤਮਸਤਕ ਹੋਏ, ਜਿੱਥੇ ਨਗਰ ਕੀਰਤਨ ਵੀ ਹੋ ਰਿਹਾ ਸੀ। ਗੁਰਦੁਆਰਾ ਸਾਹਿਬ ਨੂੰ ਫੁੱਲਾਂ ਨਾਲ ਬੇਹੱਦ ਖੂਬਸੂਰਤ ਸਜਾਇਆ ਹੋਇਆ ਸੀ। ਵੇਖ ਕੇ ਰੂਹ ਖੁਸ਼ ਹੋ ਗਈ ਸੀ। ਮੱਥਾ ਟੇਕਿਆ, ਲੰਗਰ ਛਕਿਆ ਤੇ ਉੱਥੋਂ ਅਸੀਂ ਅੱਗੇ ਨੂੰ ਚਾਲੇ ਪਾ ਦਿੱਤੇ। ਸਾਡੇ ਪਿੰਡ ਵਿੱਚੋਂ ਵੀ ਸੰਗਤ ਲੰਗਰ ਲੈ ਕੇ ਆਈ ਹੋਈ ਸੀ। ਅਸੀਂ ਉਹਨਾਂ ਨੂੰ ਮਿਲ ਕੇ ਅੱਗੇ ਆ ਗਏ। ਸਾਨੂੰ ਰਸਤੇ ਵਿੱਚ ਹੀ ਹਨੇਰਾ ਹੋ ਗਿਆ ਸੀ। ਮੇਰੇ ਬੱਚੇ ਨੇ ਰਸਤੇ ਵਿੱਚ ਕੁਝ ਖਾਣ ਦੀ ਚਾਹ ਕੀਤੀ ਤਾਂ ਅਸੀਂ ਹੋਟਲ ਤੇ ਰੁਕ ਕੇ ਪ੍ਰਸ਼ਾਦੇ ਛਕੇ ਅਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ। ਅਗਲੇ ਦਿਨ ਸੰਗਰਾਂਦ ਸੀ। ਅਸੀਂ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਵੀ ਨਤਮਸਤਕ ਹੋਏ ਅਤੇ ਬੜਾ ਹੀ ਸਕੂਨ ਮਿਲਿਆ। ਇੰਜ ਲੱਗਾ ਜਿਵੇਂ ਸੱਚੀ ਮੁੱਚੀ ਹੀ ਆਪਣੇ ਗੁਰੂਆਂ ਨੂੰ ਮਿਲ ਕੇ ਆਏ ਹੋਈਏ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਜ਼ਰੂਰ ਸੁਣੋ ਜੀ, ਕਮੈਂਟ ਲਿਖ ਕੇ ਦੱਸੋ।